ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਅੱਜ ਗੱਲ ਕਰਦੇ ਹਾਂ ਹਿੰਦੀ ਦੀ ਫਿਲਮ ਮਹਾਰਾਜ ਦੇ ਬਾਰੇ, ਜਿਹੜੀ ਪਿਛਲੇ ਦਿਨੀ ਨੈਟਫਲਿਕਸ ਤੇ ਰਿਲੀਜ਼ ਹੋਈ ਹੈ। ਦੋਸਤੋ, ਸਿਧਾਰਥ ਪੀ ਮਲਹੋਤਰਾ ਦੀ ਇਹ ਤੀਸਰੀ ਫਿਲਮ ਹੈ। ਇਸ ਤੋਂ ਪਹਿਲਾਂ VR family ਤੇ ਹਿਚਕੀ ਨਾਂ ਦੀ ਫਿਲਮ ਜਿਹੜੀ ਹੈ ਉਹ ਸਿਧਾਰਥ ਪੀ ਮਲਹੋਤਰਾ ਬਣਾ ਚੁੱਕੇ ਨੇ, ਨਿਰਦੇਸ਼ਿਤ ਕਰ ਚੁੱਕੇ ਨੇ। ਇੱਕ ਤਾਂ ਇਸ ਦੇ ਫਿਲਮ ਦੇ ਬਾਰੇ ਆਪਾਂ ਚਾਰ ਪੰਜ ਗੱਲਾਂ ਜਿਹੜੀਆਂ ਨੇ ਸਾਂਝੀਆਂ ਕਰ ਲਈਏ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਸ ਫਿਲਮ ਦੇ ਉੱਤੇ ਪਿੱਛੇ ਜੇ ਜਿਹੜਾ ਇਹ ਕੋਰਟ ਕੇਸ ਹੋ ਗਿਆ ਸੀ ਕਿ ਇਹ ਫਿਲਮ ਜਿਹੜੀ ਹੈ ਉਹ ਧਾਰਮਿਕ ਭਾਵਨਾਵਾਂ ਨੂੰ ਜਾਂ ਇਹ ਕਿਸੇ ਫਿਰਕੇ ਦੀਆਂ ਭਾਵਨਾਵਾਂ ਨੂੰ ਭੜਕਾਉਂਦੀ ਹੈ, ਤੇ ਬਾਅਦ ਦੇ ਵਿੱਚ ਗੁਜਰਾਤ ਦੀ ਜਿਹੜੀ ਮਾਨਯੋਗ ਹਾਈ ਕੋਰਟ ਹੈ, ਉੱਚ ਅਦਾਲਤ ਹੈ, ਉਸ ਦੇ ਵੱਲੋਂ ਇਸ ਨੂੰ ਹਰੀ ਝੰਡੀ ਮਿਲ ਗਈ ਸੀ। ਦੂਸਰਾ, ਇਹ ਨਾਵਲ 2013 ਦੇ ਵਿੱਚ ਇੱਕ ਛਪਿਆ ਸੀ ਸੌਰਵ ਸ਼ਾਹ ਦਾ, ਤੇ ਉਸ ਦੇ ਉੱਤੇ ਆਧਾਰਿਤ ਹੈ। ਤੀਸਰੀ ਗੱਲ, ਇਹ ਬੰਬੇ ਲਾਈਬੇਲ ਕੇਸ ਸੀ ਇੱਕ, ਜਿਹੜਾ ਕਿ 1862 ਦੇ ਵਿੱਚ ਸੀ। ਉਸ ਟਾਈਮ ਦੇ ਉੱਤੇ ਸੁਪਰੀਮ ਕੋਰਟ ਸੀ ਬੰਬੇ ਦੇ ਵਿੱਚ, ਮਾਨਯੋਗ ਸੁਪਰੀਮ ਕੋਰਟ ਦੇ ਵਿੱਚ, ਸਰਵ ਉੱਚ ਅਦਾਲਤ ਦੇ ਵਿੱਚ ਕੇਸ ਲੜਿਆ ਗਿਆ ਸੀ, ਤੇ ਉੱਥੇ ਇਹ ਕਰਸਨ ਦਾਸ ਬਨਾਮ ਜੇ ਜੇ, ਤਾਂ ਜਾਦੂਨਾਥ ਇੱਕ ਉਸ ਟਾਈਮ ਦੇ ਉੱਤੇ ਇੱਕ ਫਿਰਕੇ ਦੇ ਇੱਕ ਮਹਾਰਾਜਾ ਸਨ, ਤਾਂ ਉਹ ਇੱਕ ਧਾਰਮਿਕ ਫਿਰਕੇ ਦੇ ਜਿਹੜੇ ਵਿਅਕਤੀ ਹਨ, ਆਗੂ ਹਨ, ਧਾਰਮਿਕ ਆਗੂ ਹਨ, ਇਹਨਾਂ ਦੋਹਾਂ ਦੇ ਵਿਚਕਾਰ ਇੱਕ ਕੇਸ ਲੜਿਆ ਗਿਆ ਸੀ, ਡੈਫਾਮੇਸ਼ਨ ਦਾ ਕੇਸ ਸੀ। ਉਸ ਦੇ ਉੱਤੇ ਇਹ ਆਧਾਰਿਤ ਹੈ ਫਿਲਮ, ਜਿਸ ਦੇ ਵਿੱਚੋਂ ਕਰਸਨ ਦਾਸ ਮੁਲੀ ਜਿਹੜੇ ਨੇ ਉਹ ਜਿੱਤ ਪ੍ਰਾਪਤ ਕਰਦੇ ਨੇ। ਜਿਹੜੀ ਅਗਲੀ ਗੱਲ ਆ ਉਹ ਇੰਪੋਰਟੈਂਟ ਇਹ ਹੈ ਕਿ ਇਹ ਫਿਲਮ ਨੂੰ ਆਪਾਂ ਇੱਕ ਬਾਇਓਪਿਕ ਵਜੋਂ ਦੇਖ ਸਕਦੇ ਹਾਂ, ਇੱਕ ਇਤਿਹਾਸਕ ਫਿਲਮ ਵਜੋਂ ਦੇਖ ਸਕਦੇ ਹਾਂ, 1862 ਦੇ ਬੰਬੇ ਲਾਈਬੇਲ ਕੇਸ ਵਜੋਂ ਦੇਖ ਸਕਦੇ ਹਾਂ। ਤੇ ਇਸ ਫਿਲਮ ਦੇ ਵਿੱਚ ਇਹ ਸਾਰਾ ਯਥਾਰਥ ਜਾਂ ਸੱਚਾਈ ਦੇ ਉੱਤੇ ਆਧਾਰਿਤ ਹੋਣ ਦੇ ਬਾਵਜੂਦ ਇੱਕ ਮੋਟੀ ਗੱਲ ਇਹ ਹੈ ਕਿ ਜੋ ਕੁਝ ਹੋਇਆ ਸੀ ਉਸ ਦੇ ਵਿੱਚੋਂ ਕੁਛ-ਕੁਛ ਫਿਲਮ ਵਰਗਾ ਵੀ ਸੀ। ਤਾਂ ਇਸ ਕਰਕੇ ਜਦੋਂ ਅਸੀਂ ਫਿਲਮ ਵੇਖਦੇ ਹਾਂ, ਕਿਤੇ ਵੀ ਅਸੀਂ ਅਕਾਊ ਜਾਂ ਨੀਰਸ ਨਹੀਂ ਮਹਿਸੂਸ ਕਰਦੇ। ਕਾਰਨ ਕੀ ਹੈ ਕਿ ਇਸ ਦੇ ਵਿੱਚ ਜਿਹੜਾ ਖਲਨਾਇਕ ਦਿਖਾਇਆ ਗਿਆ ਹੈ ਉਹ ਬਹੁਤ ਤਾਕਤਵਰ ਹੈ ਨਾਇਕ ਤੋਂ, ਤੇ ਨਾਇਕ ਉਸ ਦੇ ਨਾਲ ਦਸਤ ਪੰਜਾ ਲੈਂਦਾ ਹੈ। ਉਹ ਇੱਕ ਲੇਖਕ ਹੈ ਤੇ ਉਹ ਉਸ ਵੇਲੇ ਆਪਦਾ ਇੱਕ ਮੈਗਜ਼ੀਨ ਜਾਂ ਇੱਕ ਅਖਬਾਰ ਚਲਾ ਰਿਹਾ ਸੀ, ਤਾਂ ਉਸ ਅਖਬਾਰ ਦੇ ਵਿੱਚ, ਉਸ ਮੈਗਜ਼ੀਨ ਦੇ ਵਿੱਚ, ਉਸ ਦੇ ਸੱਤਿਆ ਪ੍ਰਕਾਸ਼ ਨਾਂ ਦਾ ਜਿਹੜਾ ਮੈਗਜ਼ੀਨ ਸੀ, ਉਸ ਦੇ ਵਿੱਚ ਉਸ ਜੇ ਜੇ ਨਾਂ ਦੇ ਧਾਰਮਿਕ ਆਗੂ ਦੇ ਖਿਲਾਫ ਜਦੋਂ ਲਿਖਦਾ ਹੈ ਕਿ ਕਿਸ ਤਰੀਕੇ ਨਾਲ ਲੋਕਾਂ ਦੀਆਂ ਅੰਨੀਆਂ ਸ਼ਰਧਾ ਜਾਂ ਭਾਵਨਾਵਾਂ ਨੂੰ ਭੜਕਾ ਕੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਮਾਨਸਿਕ ਰੂਪ ਦੇ ਵਿੱਚ, ਉਸ ਤੋਂ ਵੀ ਵੱਧ ਸਰੀਰਕ ਤੌਰ ਦੇ ਉੱਤੇ, ਜਿਸਮਾਨੀ ਤੌਰ ਤੇ ਕਿਸ ਤਰੀਕੇ ਦੇ ਨਾਲ ਲੜਕੀਆਂ ਦਾ, ਔਰਤਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਇਸ ਵਿਸ਼ੇ ਨੂੰ ਸੰਬੋਧਿਤ ਹੋਣ ਦੇ ਕਰਕੇ ਇਸ ਦੇ ਵਿੱਚ ਲੋਕਾਂ ਦਾ, ਪਾਠਕ ਦਾ, ਦਰਸ਼ਕ ਦਾ ਜਿਹੜਾ ਹੈ ਉਹ ਉਤਸੁਕਤਾ ਨਿਰੰਤਰ, ਉਤੇਜਨਾ ਨਿਰੰਤਰ ਕਾਇਮ ਰਹਿੰਦੀ ਹੈ, ਕਿਉਰਿਓਸਿਟੀ ਅੰਤ ਤੱਕ ਕਾਇਮ ਰਹਿੰਦੀ ਹੈ ਕਿ ਆਖਰ ਕੌਣ ਜਿੱਤਦਾ ਏ, ਤੇ ਜਾਂ ਜੇ ਜਿੱਤਦਾ ਏ ਤਾਂ ਉਹ ਕਿਵੇਂ ਜਿੱਤਦਾ ਏ। ਆਪਾਂ ਕਹਾਣੀ ਦੀ ਤੇ ਕਹਾਣੀ ਦੇ ਪਾਤਰਾਂ ਦੀ ਗੱਲ ਕਰੀਏ ਸਭ ਤੋਂ ਪਹਿਲਾਂ।
ਕਹਾਣੀ ਦੇ ਵਿੱਚ ਜਿਹੜਾ ਹੈ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਫਿਲਮ ਦੇ ਵਿੱਚ ਜੁਨੈਦ ਖਾਨ, ਜਿਹੜਾ ਅਮੀਰ ਖਾਨ ਦਾ ਬੇਟਾ ਹੈ, ਉਹ ਪਹਿਲੀ ਵਾਰ ਇੰਟਰੋਡਿਊਸ ਹੋਇਆ। ਉਸ ਦੀ ਉਹ ਡੈਬਿਊ ਫਿਲਮ ਹੈ, ਪਹਿਲੀ ਫਿਲਮ ਹੈ। ਪਰ ਆਪਣੀ ਪਹਿਲੀ ਫਿਲਮ ਦੇ ਵਿੱਚ ਹੀ ਉਹ ਬੜੀ ਤਾਜ਼ਗੀ ਲੈ ਕੇ ਆਇਆ, ਬੜੀ ਫਰੈਸ਼ਨੈਸ ਦੇ ਨਾਲ ਆਪਣੀ ਜਿਹੜੀ ਹੈ ਗੱਲ ਉਹ ਕਹਿੰਦਾ ਹੈ। ਉਸਦਾ ਉਹ ਡਾਇਲੋਗ ਡਿਲੀਵਰੀ ਦੇ ਵਿੱਚ, ਉਹ ਆਪਣੇ ਐਕਸਪ੍ਰੈਸ਼ਨ ਦੇ ਵਿੱਚ, ਉਹ ਆਪਣੇ ਹਾਵ ਭਾਵ ਦੇ ਵਿੱਚ ਉਹ ਕਹਾਣੀ ਨੂੰ ਕਿਸ ਤਰੀਕੇ ਦੇ ਨਾਲ ਪੇਸ਼ ਕਰਦਾ ਹੈ, ਆਪਣੀ ਗੱਲ ਕਹਿੰਦਾ ਹੈ, ਤੇ ਉਸ ਦੇ ਵਿੱਚ ਕਿਤੇ ਵੀ ਸਾਨੂੰ ਨਹੀਂ ਇਹ ਜਾਪਦਾ ਕਿ ਇਹ ਜਿਹੜਾ ਹੈ ਉਹ ਮੰਝਿਆ ਹੋਇਆ ਅਦਾਕਾਰ ਨਹੀਂ ਹੈ। ਦੂਸਰਾ ਜੈਦੀਪ ਅਹਿਲਵਾਤ, ਫਿਲਮ ਦੇ ਇੱਥੇ ਦੂਜੀ ਅਹਿਮ ਭੂਮਿਕਾ ਨਿਭਾਈ ਹੈ ਜੈਦੀਪ ਅਹਿਲਵਾਤ ਨੇ। ਤੇ ਜੈਦੀਪ ਅਹਿਲਵਾਤ ਦਾ ਨਾਮ ਜੇ ਤੁਸੀਂ ਸੁਣਿਆ ਹੋਵੇ ਜਾਂ ਉਸ ਦੀ ਫਿਲਮ ਤੁਸੀਂ 3 ਆਫ ਅਸ ਦੇਖੀ ਹੋਵੇ ਜਾਂ ਜਾਨੇ ਜਾਂ ਦੇਖੀ ਹੋਵੇ, ਤਾਂ ਤੁਹਾਨੂੰ ਪਤਾ ਹੈ ਕਿ ਉਹ ਕਿਸ ਪੱਧਰ ਦਾ, ਕਿਸ ਮੁਕਾਮ ਦਾ ਅਦਾਕਾਰ ਹੈ। ਬੜਾ ਗੰਭੀਰ ਅਦਾਕਾਰ ਹੈ। ਉਹ ਬੋਲਾਂ ਦੇ ਰਾਹੀਂ ਗੱਲ ਕਰਨ ਦੀ ਬਜਾਏ ਆਪਣੀ ਖਾਮੋਸ਼ੀ ਦੇ ਨਾਲ ਬੋਲਦਾ ਹੈ, ਆਪਣੇ ਚਿਹਰੇ ਦੇ ਹਾਵ ਭਾਵ ਦੇ ਨਾਲ ਆਪਣੀ ਗੱਲ ਕਿਵੇਂ ਕਹਿੰਦਾ ਹੈ, ਆਪਣੇ ਕਿਵੇਂ ਪੌਜ਼ਸ ਦੇ ਰਾਹੀਂ, ਕਿਵੇਂ ਸਾਇਲੈਂਸ ਦੇ ਰਾਹੀਂ, ਕਿਵੇਂ ਬਾਡੀ ਲੈਂਗੁਏਜ ਦੇ ਰਾਹੀਂ, ਕਿਵੇਂ ਫੇਸ਼ੀਅਲ ਐਕਸਪ੍ਰੈਸ਼ਨ ਦੇ ਰਾਹੀਂ ਗੱਲ ਕਰਨੀ ਹੈ, ਇਸ ਅਦਾ ਦਾ ਉਹ ਮਾਹਰ ਹੈ। ਤੇ ਇਸ ਫਿਲਮ ਦੇ ਵਿੱਚ ਵੀ ਉਹ ਬੋਲਣ ਦੇ ਬਜਾਏ ਆਪਣੇ ਗੁੱਸੇ ਨੂੰ ਆਪਣੇ ਕਿਸ ਤਰੀਕੇ ਨਾਲ ਰੋਕ ਕੇ ਰੱਖਦਾ ਹੈ, ਕਿਵੇਂ ਖਾਮੋਸ਼ੀ ਦੇ ਨਾਲ ਆਪਦੇ ਗੁੱਸੇ ਨੂੰ ਪ੍ਰਗਟ ਕਰਦਾ ਹੈ, ਦੇਖਣ ਵਾਲੀ ਹੈ ਇਹ ਵੀ ਉਸ ਦੀ ਅਦਾਕਾਰੀ। ਤੀਸਰੀ ਜਿਹੜੀ ਸ਼ਾਲਿਨੀ ਪਾਂਡੇ ਨੇ ਕਿਸ਼ੋਰੀ ਦੀ ਅਦਾਕਾਰੀ ਕੀਤੀ ਆ, ਬਾਕਮਾਲ। ਤੇ ਚੌਥੀ ਜਿਹੜੀ ਹੈ ਉਹ ਸ਼ਰਵਰੀ ਵਾਗ, ਜਿਹਨੇ ਵਿਰਾਜ ਦਾ ਜਿਹੜਾ ਕਰੈਕਟਰ ਜਾਂ ਕਿਰਦਾਰ ਨਿਭਾਇਆ। ਵਿਰਾਜ ਜਿਹੜੀ ਜਦੋਂ ਕਰਸਨ ਦਾਸ ਦੀ ਜ਼ਿੰਦਗੀ ਦੇ ਵਿੱਚੋਂ ਕਿਸ਼ੋਰੀ ਜਦੋਂ ਚਲੀ ਜਾਂਦੀ ਹੈ, ਤਾਂ ਫਿਰ ਵਿਰਾਜ ਉਸ ਦੀ ਥਾਂ ਲੈਂਦੀ ਹੈ। ਤਾਂ ਉਸ ਦੇ ਅਦਾਕਾਰੀ ਦੇ ਵਿੱਚ ਜੋ ਤਾਜ਼ਗੀ ਹੈ, ਜੋ ਚੁਲਬੁਲਾਪਨ ਹੈ, ਜੋ ਮੈਚਿਓਰਿਟੀ ਹੈ, ਪਰਪੱਕਤਾ ਹੈ, ਵੇਖਣ ਵਾਲਾ ਉਹ ਵੀ। ਕਹਿਣ ਦਾ ਮਤਲਬ ਹੈ ਕਿ ਕਿਰਦਾਰ ਦੇ ਪੱਖੋਂ ਜਾਂ ਕਰੈਕਟਰਾਈਜੇਸ਼ਨ ਦੇ ਪੱਖੋਂ ਚਾਰੇ ਜਿਹੜੇ ਮੁੱਖ ਜਾਂ ਮੂਲ ਜਾਂ ਅਹਿਮ ਕਿਰਦਾਰ ਨੇ, ਵਧੀਆ ਭੂਮਿਕਾਵਾਂ ਨਿਭਾ ਕੇ ਗਏ ਨੇ। ਫਿਲਮ ਇਸ ਪੱਖੋਂ ਕਿ ਕਿਸ ਤਰੀਕੇ ਦੀ ਅਦਾਕਾਰੀ ਕੀ ਹੁੰਦੀ ਹੈ, ਖਾਸ ਕਰਕੇ ਜੇ ਤੁਸੀਂ ਅਦਾਕਾਰੀ ਵਜੋਂ ਵਿਲਨ ਦੀ ਅਦਾਕਾਰੀ ਦੇਖਦੇ ਹੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਖਾਮੋਸ਼ੀ ਕਿਵੇਂ ਬੋਲਦੀ ਹੈ, ਚੀਕਦੀ ਕਿਵੇਂ ਆ। ਫਿਲਮ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਇੱਕ ਇਤਿਹਾਸਕ ਸਾਡੇ ਜਿਹੜਾ ਸਾਡਾ ਇਤਿਹਾਸ ਆ, ਉਹਦਾ ਇੱਕ ਸੁਨਹਿਰੀ ਪੰਨਾ ਹੈ ਕਿ ਸਮਾਜ ਸੁਧਾਰ ਦੀਆਂ ਜਿਹੜੀਆਂ ਮੂਵਮੈਂਟਾਂ, ਜਿਹਦੇ ਵਿੱਚ ਰਾਜਾ ਰਾਮ ਮੋਹਨ ਰਾਏ, ਈਸ਼ਵਰ ਚੰਦਰ ਵਿਦਿਆ ਸਾਗਰ ਤੇ ਹੋਰ ਵੱਡੇ ਵੱਡੇ ਕਾਫੀ, ਜਿਵੇਂ ਜੋਤੀਬਾ ਫੂਲੇ ਹੈ ਜਾਂ ਉਹਨਾਂ ਦੀ ਪਤਨੀ ਜਿਹੜੀ ਸੀ, ਹੈ ਨਾ, ਤਾਂ ਉਹਨਾਂ ਦਾ ਨਾਮ, ਉਹ ਉਹਨਾਂ ਨੇ ਜੋ ਕੀਤਾ ਉਹ ਤਾਂ ਆਪਾਂ ਨੂੰ ਪਤਾ ਹੈ। ਪਰ ਕਰਸਨ ਦਾਸ ਦੀ ਜਿਹੜੀ ਕਿਸ ਤਰੀਕੇ ਨਾਲ ਜੈਂਡਰ ਇਕੁਐਲਿਟੀ ਦੇ ਉੱਤੇ ਜਾਂ ਵਿਡੋ ਮੈਰਿਜ ਦੇ ਉੱਤੇ ਜਿਹੜੇ ਜਾਂ ਔਰਤਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਧੱਕਾ ਹੁੰਦਾ ਹੈ, ਧਰਮ ਦੇ ਨਾਂ ਤੇ ਨਹੀਂ, ਧਾਰਮਿਕ ਸ਼ਰਧਾ, ਅੰਧ ਸ਼ਰਧਾ ਦੇ ਨਾਂ ਤੇ, ਫਿਲਮ ਦੀ ਖੂਬਸੂਰਤੀ ਇਹ ਰਹੀ, ਕਿਤੇ ਵੀ ਧਰਮ ਜਾਂ ਧਾਰਮਿਕ ਬਿਰਤਾਂਤ ਜਾਂ ਉੱਥੇ ਕਿਤੇ ਵੀ ਉਸ ਗੱਲ ਦੇ ਬਾਰੇ ਜਿਹੜਾ ਹੈ ਉਹ ਕੋਈ ਵੀ ਨੈਗੇਟਿਵ ਗੱਲ ਕਹਿਣ ਦੀ ਬਜਾਏ ਉਹ ਸਿਰਫ ਅੰਧੀ ਜਿਹੜੀ ਸ਼ਰਧਾ ਏ ਉਸ ਦੇ ਰਾਹੀਂ ਕਿਸ ਤਰੀਕੇ ਦੇ ਨਾਲ ਸਮਾਜ ਦੇ ਜਿਹੜੇ ਵੱਡੀ ਗਿਣਤੀ ਦੇ ਲੋਕ ਹਨ ਉਹਨਾਂ ਦੀਆਂ ਭਾਵਨਾਵਾਂ ਨੂੰ ਭੜਕਾ ਕੇ ਜਾਂ ਉਹਨਾਂ ਦੀਆਂ ਭਾਵਨਾਵਾਂ ਨੂੰ ਐਨਕੈਸ਼ ਕਰਕੇ ਕਿਸ ਤਰੀਕੇ ਦੇ ਨਾਲ ਕੁਝ ਸਵਾਰਥੀ ਲੋਕ ਕਿਵੇਂ ਆਪਦਾ ਜਿਹੜਾ ਹੈ ਉਹ ਆਪਦਾ ਫਾਇਦਾ ਕਰਦੇ ਨੇ ਤੇ ਉਹਨਾਂ ਮੁਟਿਆਰਾਂ ਦਾ, ਉਹਨਾਂ ਔਰਤਾਂ ਦਾ ਜਿਹੜਾ ਜਿਸਮਾਨੀ ਸ਼ੋਸ਼ਣ ਕਰਦੇ ਨੇ। ਇਹ ਜਦੋਂ ਇਸ ਲਾਈਨ ਦੇ ਉੱਤੇ ਇੱਕ ਨਿਰਦੇਸ਼ਕ ਚੱਲਦਾ ਏ ਤਾਂ ਉਦੋਂ ਕਹਾਣੀ ਲਿਖਣੀ ਕਿੰਨੀ ਔਖੀ ਹੈ, ਪਟਕਥਾ ਲਿਖਣੀ ਕਿੰਨੀ ਔਖੀ ਹੈ, ਤਾਂ ਹਦਾਇਤਕਾਰ ਦੇ ਲਈ ਨਿਰਦੇਸ਼ਨ ਕਰਨਾ ਕਿੰਨਾ ਔਖਾ ਹੋ ਜਾਂਦਾ ਏ। ਤਾਂ ਉਹ ਇੱਕ ਬੈਲੈਂਸਡ, ਬਹੁਤ ਹੀ ਬੈਲੈਂਸ ਰਹਿ ਕੇ ਕੰਮ ਕਰਨਾ ਤੇ ਉਹ ਫਾਈਨ ਲਾਈਨਸ ਨੂੰ ਪਕੜਨਾ ਔਰ ਬਾਰੀਕ ਤੰਦਾਂ ਨੂੰ ਪਕੜਨਾ ਕਿ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਕਿਤੇ ਵੀ ਹਰਟ ਨਾ ਹੋ ਜਾਣ, ਤਾਂ ਇਹ ਗੱਲ ਸਿੱਖਣ ਵਾਲੀ ਹੈ। ਤੇ ਮੇਰਾ ਖਿਆਲ ਹੈ ਜਿਸ ਪੱਧਰ ਦੇ ਉੱਤੇ, ਜਿਸ ਮੁਕਾਮ ਦੇ ਉੱਤੇ ਇਹ ਤੁਹਾਨੂੰ ਲੈ ਜਾਂਦੀ ਹੈ ਫਿਲਮ, ਜੋ ਤੁਹਾਡਾ ਉਹ ਰਬੜ ਦੇ ਵਾਂਗੂ ਖਿੱਚ ਕੇ ਤੁਹਾਡਾ ਸਮਾਜ ਜਿਹੜਾ ਤੁਹਾਡਾ ਦਾਇਰਾ ਨਾ ਸੋਚਣ ਦਾ, ਉਹ ਕਲਾ ਦੇ ਰਾਹੀਂ ਕਿਵੇਂ ਖਿੱਚ ਕੇ ਵੱਡਾ ਕਰਦੀ ਹੈ ਇਹ ਫਿਲਮ। ਫਿਲਮ ਦੇ ਦੌਰਾਨ ਦੇਖਦਿਆਂ ਹੋਇਆਂ ਤੁਸੀਂ ਮਹਿਸੂਸ ਕਰਦੇ ਹੋ ਕਿ ਤੁਸੀਂ ਕਰਸਨ ਦਾਸ ਦੇ ਨਾਲ ਖੜਦੇ ਹੋ। ਇਹ ਕਲਾ ਦੀ ਇਹ ਤਾਕਤ ਹੁੰਦੀ ਹੈ ਕਿ ਤੁਹਾਡੇ ਵਿੱਚ ਸਮਾਜਿਕ ਤਬਦੀਲੀ ਦੇ ਜਿਹੜੇ ਅੰਸ਼ ਹਨ ਉਹ ਬੜੇ ਤਾਕਤਵਰ ਰੂਪ ਦੇ ਵਿੱਚ ਪੈਦਾ ਕੀਤੇ ਜਾਣ, ਕਨਵਿੰਸਿੰਗਲੀ ਪੈਦਾ ਕੀਤੇ ਜਾਣ। ਜਿਹੜਾ ਕਿਰਦਾਰ ਹੈ ਕਰਸਨ ਦਾਸ ਦਾ, ਉਸ ਦੇ ਵਿੱਚ ਇਮਾਨਦਾਰੀ ਹੈ, ਉਸ ਦੇ ਵਿੱਚ ਤਾਜ਼ਗੀ ਹੈ, ਉਸ ਦੇ ਵਿੱਚ ਇੱਕ ਪ੍ਰਤੀਬੱਧਤਾ ਹੈ। ਉਹ ਇੱਕ ਪ੍ਰੋਗਰੈਸਿਵ ਜਿਹੜੀ ਮੂਵਮੈਂਟ ਹੈ, ਸਮਾਜ ਸੁਧਾਰ ਦੀ ਮੂਵਮੈਂਟ ਹੈ, ਪ੍ਰਗਤੀਵਾਦੀ ਜਿਹੜੀ ਇੱਕ ਲਹਿਰ ਹੈ, ਉਸ ਦਾ ਅੰਸ਼ ਬਣਦਾ ਇੱਕ ਅਜਿਹਾ ਵਿਅਕਤੀ ਜਿਸ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਨਹੀਂ ਜੁੜਦੇ। ਉਹਨਾਂ ਵੇਲਿਆਂ ਦੇ ਵਿੱਚ ਤਾਂ ਇਹ ਬਹੁਤ ਹੀ ਔਖਾ ਸੀ ਜਦੋਂ ਜੋ ਪੱਛਮੀ ਜਿਹੜੀਆਂ ਕਦਰਾਂ ਕੀਮਤਾਂ ਨੇ ਜਾਂ ਭਾਰਤੀ ਸੁਧਾਰਵਾਦੀ ਕਦਰਾਂ ਕੀਮਤਾਂ ਜਿਹੜੀਆਂ ਨੇ ਉਹਨਾਂ ਦੇ ਬਜਾਏ ਸਮਾਜ ਦੇ ਵਿੱਚ ਪਛੜੀਆਂ ਕਦਰਾਂ ਕੀਮਤਾਂ ਦਾ ਵਾਧਾ ਹੋਣ ਦੇ ਕਰਕੇ, ਬਹੁਤ ਬਹੁਤਾਤ ਹੋਣ ਦੇ ਕਰਕੇ ਅਜਿਹੇ ਲੋਕਾਂ ਦੇ ਲਈ ਲੜਨਾ ਜਿਹੜਾ ਸੀ ਉਹ ਪਰਿਵਾਰ ਦੇ ਪੱਖੋਂ ਵੀ ਉਹਨਾਂ ਨੂੰ ਜਿਹੜਾ ਸੀ ਬੜਾ ਧੱਕਾ ਜਾਂ ਅਨਿਆਂ ਜਾਂ ਸ਼ੋਸ਼ਣ ਤੇ ਜਾਂ ਜਿਹੜਾ ਹੈ ਉਹ ਬੇਰੁਖੀ ਦਾ ਸਾਹਮਣਾ ਕਰਨਾ ਪੈਂਦਾ ਸੀ। ਦੂਸਰੇ ਪਾਸੇ ਸਮਾਜ ਦੇ ਪੱਖੋਂ ਵੀ। ਤੀਸਰਾ, ਜਿਨ੍ਹਾਂ ਤਾਕਤਾਂ ਦੇ ਨਾਲ ਪੰਗਾ ਲੈ ਰਿਹਾ ਏ ਉਹਨਾਂ ਬੰਦੇ ਕੋਲੇ ਸਿਆਸੀ ਤਾਕਤ ਵੀ ਹੁੰਦੀ ਸੀ, ਸਮਾਜਿਕ ਤਾਕਤ ਵੀ ਹੁੰਦੀ ਸੀ, ਇੱਕ ਮੈਜੋਰਿਟੀ ਦੀ ਤਾਕਤ ਵੀ ਹੁੰਦੀ ਸੀ। ਫਿਰ ਪੈਸੇ ਦੇ ਨਾਲ ਉਹ ਕਾਨੂੰਨ ਨੂੰ ਵੀ ਖਰੀਦਣ ਦੀ ਤਾਕਤ ਜਿਹੜੀ ਹੈ, ਪਰ ਇੱਥੇ ਆਪਾਂ ਇਹ ਦੇਖਦੇ ਹਾਂ ਕਿ ਕਾਨੂੰਨ ਨੂੰ ਉਹ ਖਰੀਦ ਨਹੀਂ ਸਕਿਆ, ਉਹ ਕਾਨੂੰਨ ਦੇ ਉੱਤੇ ਕਿਸੇ ਵੀ ਤਰੀਕੇ ਦਾ ਦਬਾਅ ਬਣਾ ਨਹੀਂ ਸਕਿਆ। ਤਾਂ ਇਹ ਫਾਈਨ ਪੁਆਇੰਟ ਜਿਹੜੇ ਨੇ, ਬਾਰੀਕ ਤੰਦਾਂ, ਫਿਰ ਮੈਂ ਕਹਾਂ ਸੂਖਮ ਤੰਦਾਂ ਨੂੰ ਫੜਨ ਦੇ ਵਿੱਚ ਜਿਹੜੀ ਕਾਮਯਾਬੀ ਹੋਈ ਹੈ, ਇਸ ਕਰਕੇ ਵੀ ਫਿਲਮ ਜਿਹੜੀ ਆ ਉਹ ਦੇਖਣ ਦੇ ਵਿੱਚ ਮੇਰਾ ਖਿਆਲ ਹੈ ਕਿ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਉਹ ਫਿਲਮ ਦੇਖ ਕੇ ਹੀ ਸਮਝ ਜਿਹੜੀਆਂ ਨੇ ਉਹ ਕਾਫੀ ਤੁਹਾਡੀ ਸਮਝ ਇੱਕ ਬਣਦੀ ਹੈ ਅਲੱਗ ਤਰ੍ਹਾਂ ਦੀ ਫਿਲਮ ਦੀ ਪਟਕਥਾ ਦੇ ਵਿੱਚ ਜਿਹੜਾ ਇਹ ਯਸ਼ ਰਾਜ ਫਿਲਮਜ਼ ਜਿਹੜਾ ਹੈ, ਕਿਉਂਕਿ ਸਿਧਾਰਥ ਪੀ ਮਲਹੋਤਰਾ ਨੇ ਕਾਫੀ ਦੇਰ ਕੰਮ ਕੀਤਾ ਹੈ ਯਸ਼ ਰਾਜ ਦੇ ਨਾਲ, ਯਸ਼ ਰਾਜ ਫਿਲਮਜ਼ ਦੇ ਨਾਲ। ਤਾਂ ਉਹ ਜੋ ਯਸ਼ ਚੋਪੜਾ ਦੀ ਜਿਹੜੀ ਫਿਲਮਕਾਰੀ ਹੈ ਜਿਵੇਂ ਉਸਦੇ ਵੱਡੇ ਵੱਡੇ ਦ੍ਰਿਸ਼ ਨੇ ਜਾਂ ਵੱਡੇ ਸੈੱਟ ਜਿਹੜੇ ਨੇ, ਬੜੇ ਆਲੀਸ਼ਾਨ ਸੈੱਟ ਨੇ, ਫਿਰ ਡਾਂਸ ਸੀਕੁਅਲਸ ਕਾਫੀ ਲੰਬੇ ਤੇ ਕਾਫੀ ਕਾਫੀ ਮਹਿੰਗੇ ਤਰੀਕੇ ਦੇ ਨਾਲ ਉਹਨਾਂ ਦੇ ਵਧੀਆ ਜਿਹੜੇ ਜਿਹੜੇ ਲੋਕ ਨੇ ਹੀ ਜਾਂ ਨਾਇਕ ਹੈ ਜਾਂ ਨਾਇਕਾਵਾਂ ਨੇ ਜਾਂ ਜਿਹੜੀਆਂ ਨਾਚੀਆਂ ਨੇ, ਡਾਂਸਰਸ ਨੇ, ਤਾਂ ਉਹ ਕੱਪੜੇ ਇੰਨੇ ਆਲੀਸ਼ਾਨ, ਤਾਂ ਉਹ ਸਾਰਾ ਕੁਝ ਜਿਹੜਾ ਹੈ ਉਹ ਕਈ ਵਾਰੀ ਫਿਲਮ ਦਾ ਜਿਹੜਾ ਮੂਲ ਥੀਮ ਹੈ ਉਸਦੇ ਤੇ ਭਾਰੀ ਪੈਂਦਾ ਦਿਖਾਈ ਦਿੰਦਾ ਹੈ। ਵੱਡਾ ਆਲੀਸ਼ਾਨ ਜਿਹੜਾ ਸੈੱਟ ਹੈ ਜਾਂ ਜਦੋਂ ਡਾਂਸ ਸੀਕੁਅਲ ਕਾਫੀ ਲੰਬਾ ਚਲਾ ਜਾਂਦਾ ਹੈ, ਖਲਨਾਇਕ ਨੂੰ ਲਾਰਜਰ ਦੈਨ ਲਾਈਫ ਦਿਖਾ ਦੇਣਾ, ਤੇ ਪਰ ਨਾਲ ਨਾਲ ਸਿੰਬੋਲਿਜ਼ਮ ਜਿਹੜਾ ਹੈ ਉਹ ਬੜਾ ਸਟਰੋਂਗ ਦਿਖਾਇਆ ਹੈ। ਜਿਵੇਂ ਜਦੋਂ ਜੇ ਜੇ ਅਦਾਲਤ ਦੇ ਵੱਲ, ਮਾਨਯੋਗ ਅਦਾਲਤ ਦੇ ਵੱਲ ਜਾ ਰਿਹਾ ਹੈ, ਤਾਂ ਉਸ ਸਮੇਂ ਉਹ ਕਿਸ ਤਰ੍ਹਾਂ ਗ੍ਰੈਂਜਰ ਦਿਖਾਇਆ ਹੈ। ਤਾਂ ਉਹ ਜਦੋਂ ਤੁਰਦਾ ਹੈ ਤਾਂ ਉਹ ਲੋਕ ਆਪਣੇ ਹੱਥਾਂ ਦੀਆਂ ਤਲੀਆਂ ਵਿਛਾ ਲੈਂਦੇ ਆ, ਤਾਂ ਦੋਹੇ ਪਾਸੇ ਜਿਹੜੇ ਹਨ ਉਹ ਜਦੋਂ ਆਡੀਅੰਸ ਜਿਹੜੇ ਜਿਹੜੇ ਉੱਥੇ ਵੇਖਣ ਦੇ ਲਈ ਜਾਂ ਜੋ ਲੋਕ ਜਿਨ੍ਹਾਂ ਨੂੰ ਜਦੋਂ ਪਤਾ ਲੱਗਦਾ ਹੈ ਕਿ ਸਾਡੇ ਗੁਰੂ ਜਾਂ ਸਾਡੇ ਮਹਾਰਾਜ ਉਹਨਾਂ ਦੇ ਵਿਰੁੱਧ ਇੱਕ ਅਦਾਲਤ ਦੇ ਵਿੱਚ ਇੱਕ ਮਾਨਹਾਨੀ ਦਾ, ਉਹਨਾਂ ਨੇ ਮਾਨਹਾਨੀ ਦਾ ਜਿਹੜਾ ਉਹ ਇੱਕ ਕੇਸ ਕੀਤਾ ਹੈ, ਮੁਕੱਦਮਾ ਕੀਤਾ ਹੈ ਕਰਸਨਦਾਸ ਦੇ ਵਿਰੁੱਧ, ਤਾਂ ਜਦੋਂ ਉਹਨਾਂ ਨੇ ਉੱਥੇ ਅਦਾਲਤ ਵਿੱਚ ਜਾਣਾ ਹੈ ਤਾਂ ਕਿਵੇਂ ਲੋਕ ਤਲੀਆਂ ਵਿਛਾ ਲੈਂਦੇ ਨੇ ਤੇ ਉਹਨਾਂ ਦੇ ਉੱਤੇ ਤੁਰ ਕੇ ਜਾ ਰਹੇ ਹਨ ਮਹਾਰਾਜ। ਪਰ ਜਦੋਂ ਉਹ ਆ ਰਹੇ ਹਨ ਤਾਂ ਇੱਕ ਵਿਅਕਤੀ ਕਿਵੇਂ, ਜਿਵੇਂ ਇੱਕ ਸ਼ੇਰ ਹੈ ਨਾ, "अकेला चला था जानवे सफ़र, लोग मिलते गए, कारवां बन गया", ਤਾਂ ਕਿਸ ਤਰੀਕੇ ਨਾਲ ਕਰਸਨ ਕਾਰਵਾਂ ਬਣਦਾ ਏ। ਉਹ ਲੋਕ ਜਿਹੜੇ ਪਹਿਲਾਂ ਮਹਾਰਾਜ ਦੇ ਨਾਲ ਖੜੇ ਹੋਏ ਸਨ। ਦੇਖੋ, ਇੱਕ ਫਿਰ ਚੀਜ਼ ਵਾਰ-ਵਾਰ ਸਪਸ਼ਟ ਕਰਦੇ ਹਾਂ ਅਸੀਂ ਕਿ ਜਿਹੜਾ ਇਹ ਫਿਲਮ ਹੈ ਉਹ ਕਿਤੇ ਵੀ ਧਰਮ ਦੇ ਵਿਰੁੱਧ ਜਾਂ ਮਹਾਰਾਜ ਦੇ ਵਿਰੁੱਧ ਕਿਤੇ ਵੀ ਨਹੀਂ ਭੁਗਤਦੀ। ਫਿਲਮ ਕਹਿੰਦੀ ਹੈ ਕਿ ਧਰਮ ਦੇ ਨਾਂ ਤੇ ਧਰਮ ਦੇ ਠੇਕੇਦਾਰ ਕਈ ਵਾਰੀ ਲੋਕਾਂ ਦੀਆਂ, ਆਮ ਮਾਸੂਮ ਲੋਕ ਜਿਹੜੇ ਨੇ, ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਦਾ ਸ਼ੋਸ਼ਣ ਕਰਕੇ ਉਹਨਾਂ ਨੂੰ ਆਪਦੇ ਸਵਾਰਥ, ਨਿੱਜੀ ਸਵਾਰਥ ਦੇ ਲਈ ਭੁਗਤਾ ਲੈਂਦੇ ਹਨ। ਉਸ ਇੱਕ ਬਾਰੀਕ ਤੰਦ ਨੂੰ ਛੋਹਣ ਦਾ ਯਤਨ ਇਸ ਫਿਲਮ ਦੇ ਵਿੱਚ ਦਿਖਾਈ ਦਿੱਤਾ ਹੈ। ਹੁਣ ਜਦੋਂ ਉਹ ਤਲੀਆਂ ਦੇ ਉੱਤੇ ਤੁਰ ਕੇ ਜਾਂਦਾ ਹੈ ਤੇ ਵਾਪਸ ਆਉਂਦੇ ਹੋਏ ਮਹਾਰਾਜ ਇਕੱਲੇ ਰਹਿ ਜਾਂਦੇ ਨੇ, ਇਹ ਜਿਹੜਾ ਚਿੰਨ੍ਹ ਹੈ ਜਾਂ ਇਹ ਚੇਨ ਹੈ, ਜਦੋਂ ਦਿਮਾਗ ਦੇ ਵਿੱਚ ਦਰਸ਼ਕ ਦੇ ਬੈਠਦਾ ਹੈ ਤਾਂ ਉਹ ਇੱਕ ਅਸਰ ਕਰਦਾ ਹੈ ਤੇ ਉਹ ਚਿਰਸਥਾਈ ਅਸਰ ਹੈ। ਇੱਕ ਜਿਹੜਾ ਓਪਨਿੰਗ ਸੀਨ ਹੀ ਹੈ, ਸ਼ੁਰੂਆਤੀ ਸੀਨ ਹੈ ਜਿਹੜਾ, ਉਸ ਦੇ ਵਿੱਚ ਵੀ ਜਿਹੜਾ ਨਾ ਮੈਨੂੰ ਇੱਕ ਟ੍ਰੈਡੀਸ਼ਨਲ ਪਰੰਪਰਕ ਫਿਲਮ ਕਿਵੇਂ ਅੱਜ ਦੇ ਯੁੱਗ ਦੇ ਵਿੱਚ ਜਿਹੜਾ ਹੈ ਉਹ ਘੱਟੋ ਘੱਟ ਸਿਧਾਰਥ ਵਰਗਾ, ਜਿਹੜਾ ਸਿਧਾਰਥ ਪੀ ਮਲਹੋਤਰਾ ਵਰਗਾ ਨਿਰਦੇਸ਼ਕ ਹੈ, ਜਿਹੜਾ ਇਹੋ ਜਿਹੀ ਇੱਕ ਫਿਲਮ ਬਣਾ ਰਿਹਾ ਹੈ ਜਿਸ ਦੇ ਵਿੱਚ ਕਰਸਨ ਦਾਸ ਦਾ ਬਾਇਓਪਿਕ ਹੈ ਜਾਂ ਉਹ ਇੱਕ ਵੱਡੀ ਇੱਕ ਫਿਲਮ ਹੈ, ਵੱਡੇ ਥੀਮ ਨੂੰ ਲੈ ਕੇ, ਇੱਕ ਵਧੀਆ ਚੰਗੇ ਥੀਮ ਨੂੰ ਲੈ ਕੇ ਬਣਾਈ ਹੈ। ਓਪਨਿੰਗ ਸੀਨ ਹੈ ਤੇ ਉਸ ਤੋਂ ਬਾਅਦ ਫਿਰ ਇੱਕ ਸ਼ੌਕਿੰਗ ਇਨਸੀਡੈਂਟ ਹੁੰਦੀ ਹੈ। ਓਪਨਿੰਗ ਸੀਨ ਕੀ ਹੈ? Song ਹੈ।
ਤਾਂ ਇੱਕ ਵਧੀਆ ਆਲੀਸ਼ਾਨ ਜਿਹਾ ਜਗ੍ਹਾ ਦੇ ਵਿੱਚ ਇੱਕ Song, dance, ਇੱਕ ਫਿਰ ਸ਼ੌਕਿੰਗ ਇਨਸੀਡੈਂਟ ਹੋ ਗਈ ਹੈ ਨਾ ਚਰਨ ਸੇਵਾ ਵਾਲੀ। ਉਸ ਤੋਂ ਬਾਅਦ ਇੱਕਦਮ ਨਾਇਕ ਦੀ ਐਂਟਰੀ ਹੁੰਦੀ ਹੈ ਤੇ ਉਹ ਗੁੱਸੇ ਹੋ ਜਾਂਦਾ ਹੈ। ਤਾਂ ਉਹੀ ਜਿਸ ਤਰੀਕੇ ਨਾਲ ਸ਼ੋਲੇ ਫਿਲਮ ਸ਼ੁਰੂ ਹੁੰਦੀ ਹੈ, ਤਾਂ ਉਹ ਇੱਕ ਥੋੜਾ ਅਟਪਟਾ ਅਟਪਟਾ ਇਸ ਕਰਕੇ ਲੱਗਦਾ ਹੈ ਕਿ ਉਹ ਪਰੰਪਰਿਕ ਜਿਹੀ ਸ਼ੁਰੂਆਤ ਹੈ, ਪਰ ਉਸ ਦੇ ਬਾਵਜੂਦ ਨਿਭਾਅ ਜਿਹੜਾ ਹੈ ਮੈਨੂੰ ਕਾਫੀ ਵਧੀਆ ਲੱਗਿਆ। ਕਿਸ ਤਰੀਕੇ ਦੇ ਨਾਲ ਉਹ ਜੇ ਜੇ ਦਾ ਕਿ ਲੋਕਾਂ ਦੇ ਉੱਤੇ ਕਿਸ ਤਰੀਕੇ ਦਾ ਹੋਲਡ ਹੈ, ਉਹ ਜਿਸ ਤਰੀਕੇ ਨਾਲ ਉਹ ਦਿਖਾਇਆ ਹੈ, ਉਸ ਦੀ ਪੇਸ਼ਕਾਰੀ ਸਿੰਬਲਿਜ਼ਮ ਦੇ ਰਾਹੀਂ, ਤਾਂ ਉਹਦੇ ਦੱਸਣ ਦੀ ਲੋੜ ਨਹੀਂ, ਉਹ ਸਾਰਾ ਦ੍ਰਿਸ਼ ਦੇ ਰਾਹੀਂ ਪੇਸ਼ਕਾਰੀ ਹੈ। ਇਹ ਫਿਲਮ ਦੀ ਖੂਬਸੂਰਤੀ ਹੁੰਦੀ ਹੈ ਕਿ ਬਿਨਾਂ ਕੁਛ ਦੱਸੇ ਦ੍ਰਿਸ਼ਾਂ ਦੇ ਰਾਹੀਂ ਉਹ ਚੀਜ਼ ਮਹਿਸੂਸ ਕਰਵਾ ਦੇਣਾ ਦਰਸ਼ਕ ਨੂੰ। ਦਾਦਾ ਭਾਈ ਨਾਰੋਜੀ ਜਾਂ ਈਸ਼ਵਰ ਚੰਦਰ ਵਿਦਿਆਸਾਗਰ ਜਾਂ ਰਾਜਾ ਰਾਮ ਮੋਹਨ ਰਾਏ ਵਰਗੇ ਜਿਹੜੇ ਵੱਡੇ ਨਾਮ ਆ, ਉਹਨਾਂ ਦੇ ਨਾਲ ਜੋਤੀਬਾ ਫੂਲੇ ਹਨ, ਤਾਂ ਉਹਨਾਂ ਦੇ ਨਾਲ ਕਰਸਨ ਦਾਸ ਮੂਲੀ ਦਾ ਜਿਹੜਾ ਨਾਮ ਆ ਉਹ ਜੁੜਦਾ ਹੈ। ਤੇ ਉਹਨਾਂ ਵੇਲਿਆਂ ਦੇ ਵਿੱਚ ਦਾਦਾ ਭਾਈ ਨਾਰੋਜੀ ਜਿਹੜੇ ਨੇ, ਉਹਨਾਂ ਦਾ ਉਹ ਸਮਕਾਲੀ ਹੈ, ਇੱਕ ਪੱਤਰਕਾਰ ਹੈ, ਸੱਤਿਆ ਪ੍ਰਕਾਸ਼ ਨਾਂ ਦੀ ਇੱਕ ਅਖਬਾਰ ਕੱਢਦਾ ਹੈ। ਤੇ ਕਿਵੇਂ ਅਖਬਾਰ ਜਦੋਂ ਕੱਢਦਾ ਹੈ ਤਾਂ ਉਸ ਨੂੰ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿਰੋਧ ਦਾ ਉਸ ਸਮੇਂ ਸਾਹਮਣਾ ਕਰਨਾ ਪੈਂਦਾ, ਜਦੋਂ ਉਹ ਇੱਕ ਧਾਰਮਿਕ ਆਗੂ ਦੀ ਅੰਧੀ ਸ਼ਰਧਾ ਦਾ ਸ਼ਿਕਾਰ ਹੋਏ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਨੇ ਉਹਨਾਂ ਨੂੰ ਉਹ ਉਹਨਾਂ ਦੀ ਨੂੰ ਹੋਰ ਭੜਕਾਉਣ ਦੀ ਬਜਾਏ ਉਹ ਉਹਨਾਂ ਨੂੰ ਸਿੱਧੇ ਰਾਹ ਦੇ ਉੱਤੇ ਉਹਨਾਂ ਨੂੰ ਉਹ ਇੱਕ ਐਜੂਕੇਟ ਕਰਨ ਦਾ ਜਿਹੜਾ ਯਤਨ ਕਰਦਾ ਹੈ, ਉਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਸ ਨੂੰ ਆਪ ਪਰਿਵਾਰਕ ਤੌਰ ਦੇ ਉੱਤੇ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ, ਕਿਵੇਂ ਉਸ ਦੀ ਗਰੋਥ ਹੁੰਦੀ ਹੈ, ਸਮੇਂ ਦੇ ਨਾਲ ਉਹ ਕਿਵੇਂ ਬਦਲਦਾ ਹੈ, ਬਚਪਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹੀ ਕੁਐਸਚਨਿੰਗ ਦੇ, ਹਰੇਕ ਚੀਜ਼ ਤੇ ਸਵਾਲ ਕਰਨ ਦੇ ਜਗਿਆਸਾ ਦੇ ਜਿਹੜੇ ਨੇ ਉਹ ਬੀਜ ਪਏ ਨੇ, ਉਹ ਦਿਖਾਇਆ ਹੈ। ਕਿਸ ਤਰੀਕੇ ਦੇ ਨਾਲ ਉਸਦੀ ਮਾਂ ਹੈ, ਉਸਦੀ ਮੌਤ ਹੋ ਜਾਂਦੀ ਹੈ, ਫਿਰ ਉਹ ਜਦੋਂ ਦੂਸਰੇ ਘਰ ਆ ਕੇ ਆਪਣੇ ਮਾਮੇ ਦੇ ਕੋਲੇ ਆ ਕੇ ਰਹਿਣ ਲੱਗਦਾ, ਤਾਂ ਉੱਥੇ ਵੀ ਔਰਤਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਸ਼ੋਸ਼ਣ ਜਾਂ ਉਹਨਾਂ ਨੂੰ ਖਾਮੋਸ਼ ਰਹਿਣਾ ਪੈਂਦਾ ਏ। ਤਾਂ ਉਹ ਸਵਾਲ ਜਿਹੜੇ ਨੇ ਨਿਰੰਤਰ ਉਹ ਟਕ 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 ਫਿਲਮ ਦੇ ਵਿੱਚ ਜਿਹੜੇ ਹਨ ਉਹ ਸਾਡੇ ਦਿਮਾਗ ਦੇ ਵਿੱਚ ਵੱਜਦੇ ਨੇ। ਪਰ ਨਾਲ ਇਹ ਵੀ ਹੈ ਕਿ ਉਹ ਇਕੱਲਾ ਹੈ ਉਸ ਸਮੇਂ ਦੇ ਉੱਤੇ ਜਦੋਂ ਸਵਾਲ ਪੈਦਾ ਕਰਦਾ, ਘਰ ਚੋਂ ਵੀ ਜਦੋਂ ਉਹ ਇੱਕ ਔਰਤ ਦੇ ਹੱਕਾਂ ਦੀ ਗੱਲ ਕਰਦਾ ਹੈ ਤਾਂ ਉਹੀ ਔਰਤ ਉਸਦੇ ਚਪੇੜ ਮਾਰਦੀ ਹੈ ਤੇ ਘਰੋਂ ਨਿਕਲਣ ਦੇ ਲਈ ਉਸ ਨੂੰ ਆਦੇਸ਼ ਜਾਂ ਹੁਕਮ ਦੇ ਦਿੰਦੀ ਹੈ। ਤੇ ਬਾਅਦ ਦੇ ਵਿੱਚ ਜਦੋਂ ਉਹ ਟਾਊਨ ਹਿੱਲ ਦੇ ਸਾਹਮਣੇ ਜਿਹੜੀਆਂ ਪੌੜੀਆਂ ਨੇ ਉਹਨਾਂ ਤੇ ਪਿਆ ਏ, ਤਾਂ ਉਸ ਸਮੇਂ ਵੀ ਜਦੋਂ ਉਸ ਨੂੰ ਸਵਾਲ ਕੀਤਾ ਜਾਂਦਾ ਏ ਜਾਂ ਸਵਾਲ ਕਰਕੇ ਕੋਈ ਪੁੱਛਦਾ ਏ ਉਸ ਨੂੰ ਕਿ ਐਡਾ ਵੱਡਾ ਸਮਾਜ ਸੁਧਾਰਕ, ਐਡਾ ਵੱਡਾ ਲੇਖਕ, ਐਡਾ ਵੱਡਾ ਵਿਦਵਾਨ, ਇੱਕ ਚਿੰਤਕ ਇੱਥੇ ਪਿਆ ਏ, ਤਾਂ ਉਸ ਦਾ ਨਾਲ ਦਾ ਜਦੋਂ ਵਿਅਕਤੀ ਕਹਿੰਦਾ ਏ ਕਿ ਇਸੇ ਕਰਕੇ ਇੱਥੇ ਪਿਆ ਏ, ਤਾਂ ਉਹ ਸਮਾਜ ਦੇ ਇੱਕ ਵੱਡੀ ਚਪੇੜ ਵੀ ਹੈ।
ਤਾਂ ਇੰਜ ਵਾਰਤਾਲਾਪ ਦੇ ਰਾਹੀਂ, ਦ੍ਰਿਸ਼ਾਂ ਦੇ ਰਾਹੀਂ, ਗੀਤਾਂ ਦੇ ਰਾਹੀਂ, ਸੈਟਿੰਗ ਦੇ ਰਾਹੀਂ ਉਹ ਪੇਸ਼ਕਾਰੀ ਕੀਤੀ ਗਈ ਹੈ। ਕਿਸ ਤਰੀਕੇ ਦੇ ਨਾਲ ਇੱਕ ਪਾਸੇ ਰਿਲੀਜੀਅਸ ਕੰਜ਼ਰਵੇਟਿਜ਼ਮ ਹੈ, ਇੱਕ ਪਾਸੇ ਪ੍ਰੋਗਰੈਸਿਵ ਮੂਵਮੈਂਟ ਹੈ, ਪ੍ਰੋਗਰੈਸਿਵ ਰਿਫਾਰਮ ਹੈ, ਉਹਦੇ ਵਿੱਚ ਵਿਚਕਾਰ ਜੋ ਨਿਰੰਤਰ ਤਣਾਅ, ਤਣਾਅ ਤੋਂ ਨਿਕਲਦਾ ਟਕਰਾਓ ਤੇ ਟਕਰਾਓ ਤੋਂ ਨਿਕਲਦੇ ਇੱਕ ਕੋਰਟ ਕੇਸ ਤੇ ਉਸ ਕੋਰਟ ਕੇਸ ਤੋਂ ਜਿੱਤ, ਇਹ ਕਹਾਣੀ ਹੈ। ਤੇ ਹੁਣ ਕਿਸ ਤਰੀਕੇ ਦੇ ਨਾਲ ਇੱਕ ਇਕੱਲਾ ਕਰਸਨ ਦਾਸ ਇੱਕ ਸਮਾਜ ਦੇ ਨਾਲ, ਇੱਕ ਸਮਾਜ ਜਿਹੜਾ ਮਿਸਗਾਈਡਡ ਹੈ, ਤਾਂ ਉਸ ਦੇ ਨਾਲ ਕਿਵੇਂ ਜਾਂ ਸਮਾਜ ਦੇ ਠੇਕੇਦਾਰਾਂ ਦੇ ਨਾਲ ਕਿਵੇਂ ਉਹ ਲੜਦਾ ਏ, ਟਕਰਾਉਂਦਾ ਏ, ਤੇ ਇਸ ਤਣਾਅ ਤੇ ਟਕਰਾਓ ਦੇ ਨਾਲ ਉਹ ਇੱਕ ਸੰਵਾਦ ਦੇ ਰਾਹੀਂ ਪੇਸ਼ ਹੁੰਦਾ ਏ ਤੇ ਸੰਵਾਦ ਦੇ ਰਾਹੀਂ ਕਨਵਿੰਸ ਕਰਕੇ ਉਹ ਉਹਨਾਂ ਦੇ ਦਿਲ, ਉਹਨਾਂ ਦੇ ਮਨ ਜਿੱਤ ਕੇ ਉਹ ਸਮਾਜ ਦੀ ਜਿੱਤ ਦਿਖਾਉਂਦਾ ਏ, ਉਹ ਸਮਾਜ ਦੇ ਲੋਕ ਹਿੱਤਾਂ ਦੇ ਹੱਕ ਦੇ ਵਿੱਚ ਭੁਗਤਦਾ ਏ। ਇਹ ਬਿਰਤਾਂਤ ਜਿਹੜਾ ਏ ਤਾਕਤਵਰ ਜਿਹੜੇ ਵਿਅਕਤੀ ਦੇ ਵੱਲੋਂ ਸਿਰਜਿਆ ਜਾਂਦਾ ਹੈ, ਉਸ ਬਿਰਤਾਂਤ ਨੂੰ ਕਿਸ ਤਰੀਕੇ ਦੇ ਨਾਲ ਤੋੜਨਾ ਹੈ, ਇਸ ਗੱਲ ਦੇ ਬਾਰੇ ਜਿਹੜਾ ਹੈ ਕਿ ਬਿਰਤਾਂਤ ਕਿਵੇਂ ਘੜੇ ਜਾਂਦੇ ਨੇ ਤੇ ਬਿਰਤਾਂਤਾਂ ਦਾ ਮੁਕਾਬਲਾ ਕਿਵੇਂ ਕੀਤਾ ਜਾਂਦਾ ਹੈ, ਇਹ ਸਾਨੂੰ ਥੀਮ ਦੇ ਵਿੱਚੋਂ ਜਿਹੜਾ ਪਤਾ ਲੱਗਦਾ ਹੈ ਕਿਵੇਂ ਕੁਝ ਲੋਕ ਜਿਹੜੇ ਨੇ ਆਪਣੇ ਸਵਾਰਥ ਤੋਂ, ਨਿੱਜੀ ਮੁਫਾਦਾਂ ਤੋਂ ਉੱਪਰ ਉੱਠ ਕੇ ਆਪਣਾ ਸਭ ਕੁਝ ਦਾਅ ਤੇ ਲਗਾ ਕੇ ਤੇ ਫਿਰ ਕਿਵੇਂ ਉਹਨਾਂ ਦੇ ਨਾਲ ਲੋਕ ਜੁੜਦੇ ਨੇ। ਜਿਵੇਂ ਵਿਰਾਜ ਕਿਸ ਤਰੀਕੇ ਨਾਲ ਉਸ ਦੇ ਨਾਲ ਆ ਕੇ ਜੁੜਦੀ ਹੈ ਬਿਨਾਂ ਪੈਸੇ ਤੋਂ ਉਹ ਕੰਮ ਕਰਨ ਦੇ ਲਈ, ਅਤੇ ਬਾਅਦ ਦੇ ਵਿੱਚ ਜਦੋਂ ਉਹ ਦੱਸਦੀ ਹੈ ਕਿ ਮੇਰੇ ਨਾਲ ਵੀ 16 ਸਾਲ ਦੀ ਉਮਰ ਦੇ ਵਿੱਚ ਚਰਨ ਸੇਵਾ ਦੇ ਨਾਂ ਦੇ ਉੱਤੇ ਅਜਿਹਾ ਧੱਕਾ ਹੋਇਆ ਸੀ, ਸ਼ੋਸ਼ਣ ਹੋਇਆ ਸੀ, ਤਾਂ ਉਸਦੇ ਚਿਹਰੇ ਦੇ ਹਾਵ ਭਾਵ ਜਾਂ ਜਦੋਂ ਉਸਦੇ ਚਿਹਰੇ ਦੇ ਉੱਤੇ ਜੋ ਹਾਵ ਭਾਵ ਨੇ, ਜੋ ਡਰ ਹੈ, ਜੋ ਘਬਰਾਹਟ ਹੈ ਤੇ ਜੋ ਉਸਦੇ ਚਿਹਰੇ ਦੀ ਜੋ ਗੱਲਬਾਤ ਉਸਦੇ ਮਨ ਦੇ ਵਿੱਚ ਆ ਰਹੀ ਹੈ, ਤਾਂ ਉਸਦੀ ਪੇਸ਼ਕਾਰੀ ਉਹ ਉਸਦੇ ਵਿੱਚ ਉਹ ਇੱਕ ਡਰਾਉਣਾ ਸੀਨ ਵੀ ਹੈ ਤੇ ਨਾਲ ਉਸ ਦੇ ਵਿੱਚ ਖੂਬਸੂਰਤੀ ਵੀ ਵੇਖਣ ਵਾਲੀ ਹੈ। ਤਾਂ ਹੁਣ ਔਰਤ ਦੇ ਹੱਕਾਂ ਦੇ ਲਈ ਲੜਨ ਵਾਲਾ ਕਰਸਨ ਦਾਸ ਔਰਤ ਦੇ ਕੋਲੋਂ ਹੀ ਚਪੇੜ ਖਾਂਦਾ ਏ ਤੇ ਫਿਰ इतने बड़े समाज में इतने बड़े समाज सुधारक, चिंतक और लेखक यहाँ अकेले पड़े हैं, इसीलिए पड़े हैं। ਤਾਂ ਇਹੋ ਜਿਹੇ ਡਾਇਲੋਗ ਜਿਹੜੇ ਨੇ ਉਹ ਸਾਨੂੰ ਜਿਹੜਾ ਹੈ ਉਹ ਝੰਜੋੜਦੇ ਨੇ ਅੰਦਰੋਂ, ਤਾਂ ਇੱਕ ਮੈਸੇਜ ਪਿਆ। ਮੇਰਾ ਖਿਆਲ ਹੈ ਫਿਲਮ ਜਿਹੜੀ ਹੈ ਨਾ ਉਹ ਸਾਨੂੰ ਇੱਕ ਵੱਡਾ ਮੈਸੇਜ ਦੇਣ ਦੇ ਵਿੱਚ ਕਾਮਯਾਬ ਰਹੀ ਹੈ। ਤਾਂ ਜਿਵੇਂ ਥੀਮ ਜਿਹੜਾ ਹੈ ਉਹ ਇੱਕ ਜਗ੍ਹਾ ਦੇ ਉੱਤੇ ਕਹਿੰਦਾ ਕਿ ਗਲਤੀ ਪਕੜੋ, ਸਮਝਾਓ ਔਰ ਫਿਰ ਉਸਕੋ ਤਾਂ ਗਲਤੀ ਬਤਾਨਾ ਹੀ ਇਨਫ ਨਹੀਂ ਹੈ, गलती बताना ही इतना काफ़ी नहीं है, गलती को सुधारने का अवसर दो और फिर उसको किसी जगह रिहैबिलिटेट ਵੀ ਕਰੋ। ਜਦੋਂ ਇਹੋ ਜਿਹੇ ਡਾਇਲੋਗ ਅਸੀਂ ਸੁਣਦੇ ਹਾਂ ਤਾਂ ਉਹਦੇ ਤੋਂ ਪਤਾ ਲੱਗਦਾ ਹੈ ਤੇ ਉਸ ਤੋਂ ਕਰਸਨਦਾਸ ਨੂੰ ਵੀ ਲੱਗਦਾ ਹੈ ਕਿ ਮੈਂ ਲੋਕਾਂ ਦੀਆਂ ਗਲਤੀਆਂ ਸਿਰਫ ਪਕੜਨੀਆਂ ਨਹੀਂ, ਤਾਂ ਉਹਨਾਂ ਨੂੰ ਸਮਾਜ ਸੁਧਾਰ ਦਾ ਮੌਕਾ ਵੀ ਦੇਣਾ ਹੈ। ਇਸ ਤਰੀਕੇ ਦੇ ਨਾਲ ਇਹ ਜਿਹੜੀ ਫਿਲਮ ਹੈ ਉਹ 2 ਕੁ ਘੰਟੇ ਦੀ ਫਿਲਮ ਹੈ, ਪਰ ਉਸ ਦੇ ਵਿੱਚ ਵੱਡਾ ਸੁਨੇਹਾ ਦੇਣ ਦੇ ਵਿੱਚ ਜਿਹੜਾ ਸਿਧਾਰਥ ਪੀ. ਮਲਹੋਤਰਾ ਹੈ ਤੇ ਜਾਂ ਫਿਲਮ ਜਿਹੜੀ ਬਣੀ ਹੈ, ਜਿਹੜੇ ਨਾਵਲ ਦੇ ਉੱਤੇ ਬਣੀ ਹੈ, ਸੌਰਵ ਸ਼ਾਹ ਦਾ ਨਾਵਲ ਹੈ ਜਿਹੜਾ 2013 ਦੇ ਵਿੱਚ ਬਣਿਆ ਸੀ, ਲਿਖਿਆ ਸੀ, ਛਪਿਆ ਸੀ, ਤਾਂ ਉਸ ਦੇ ਉੱਤੇ ਇਹ ਹੈ, ਤਾਂ ਉਹ ਇਸ ਦਾ ਸੁਨੇਹਾ ਹੈ। ਤੇ ਮੇਰਾ ਖਿਆਲ ਹੈ ਕਿ ਫਿਲਮ ਵੀ ਦੇਖੋ ਤੇ ਇਹ ਨਾਵਲ ਜਿਹੜਾ ਹੈ, ਮੇਰੇ ਕੋਲ ਵੀ ਇਹ ਨਾਵਲ ਹੈ, ਤਾਂ ਤੁਸੀਂ ਇਹ ਨਾਵਲ ਜਿਹੜਾ ਹੈ ਉਹ ਜ਼ਰੂਰ ਪੜ੍ਹੋ। ਇਹਨਾਂ ਸ਼ਬਦਾਂ ਦੇ ਨਾਲ ਜਿਹੜਾ ਹੈ ਉਹ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਤੁਹਾਨੂੰ ਫਿਲਮ ਕਿਹੋ ਜਿਹੀ ਲੱਗੀ ਤੇ ਇਹ ਜ਼ਰੂਰ ਦੱਸਣਾ। ਸਤਿ ਸ੍ਰੀ ਅਕਾਲ ਦੋਸਤੋ।